ਮੇਰਾ ਪਿਆਰ ਭਰਾ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੇਰੇ ਚੈਨਲ libaas punjab ਦੇ ਵਿੱਚ। ਇਸ ਚੈਨਲ ਦੇ ਵਿੱਚ ਮੈਂ ਸਾਰਿਆਂ ਦੀ ਜੋ ਕੋਈ ਅੱਛਾ ਪ੍ਰੋਫੈਸ਼ਨਲ ਬੁਟੀਕ ਚਲਾਉਣਾ ਚਾਹੁੰਦਾ ਨਾ, ਉਹਦੇ ਕੁਐਸਚਨ ਔਰ ਆਨਸਰ ਜਿਹੜੇ ਹੈਗੇ ਨੇ, ਚਾਹੇ ਉਹ ਸਿਲਾਈ ਦੇ ਨਾਲ ਸੰਬੰਧਿਤ ਹੈ, ਚਾਹੇ ਉਹ ਪੈਟਰਨ ਬਣਾਉਣ ਦੇ ਨਾਲ ਸੰਬੰਧਿਤ ਹੈ, ਕਟਿੰਗ ਦੇ ਨਾਲ ਸੰਬੰਧਿਤ ਹੈ, ਸਾਰੇ ਹੱਲ ਕਰਨ ਦੀ ਕੋਸ਼ਿਸ਼ ਕਰਾਂਗਾ। ਜਿਵੇਂ ਕਿ ਪਿਛਲੀ ਵੀਡੀਓ ਦੇ ਵਿੱਚ ਮੈਨੂੰ ਕਿਸੇ ਨੇ ਪੁੱਛਿਆ ਸੀਗਾ ਕਿ ਆਰਮਹੋਲ ਵਿੱਚ ਝੋਲ ਕਿਉਂ ਆਉਂਦਾ ਹੈ ਸਰ ਜੀ, ਇਸ ਦਾ ਆਨਸਰ ਦੇ ਦਿਓ। ਤੇ ਮੈਂ ਲਓ ਜੀ ਇਸ ਕੁਐਸਚਨ ਦਾ ਜਿਹੜਾ ਹੈਗਾ ਆਨਸਰ ਮੈਂ ਤੁਹਾਨੂੰ ਦੇਣ ਲੱਗਾ, ਤੇ ਧਿਆਨ ਦੇ ਨਾਲ ਸੁਣਦੇ ਰਹੋ ਤੇ ਜੁੜੇ ਰਹੋ ਮੇਰੇ ਚੈਨਲ libaas punjab ਦੇ ਵਿੱਚ।
ਆਰਮਹੋਲ ਦੇ ਵਿੱਚ ਝੋਲ ਆਉਣ ਦਾ ਕਾਰਨ ਤਿੰਨ ਕਾਰਨ ਹੋ ਸਕਦੇ ਨੇ। ਪਹਿਲਾ ਕਾਰਨ ਹੈਗਾ ਕਿ ਆਰਮਹੋਲ ਦਾ ਮੇਜ਼ਰਮੈਂਟ ਹੀ ਅਸੀਂ ਠੀਕ ਤਰ੍ਹਾਂ ਨਹੀਂ ਲਿੱਤਾ। ਦੂਸਰਾ ਹੈਗਾ ਆ ਸ਼ੋਲਡਰ ਡ੍ਰੌਪ, ਤੇ ਤੀਸਰਾ ਹੈਗਾ ਕ੍ਰਾਸ ਫਰੰਟ। ਇਹ ਤਿੰਨੋਂ ਪੁਆਇੰਟਸ ਅਸੀਂ ਇੱਕ ਇੱਕ ਕਰਕੇ ਡਿਸਕਸ ਕਰਾਂਗੇ। ਆਰਮਹੋਲ ਮੇਜ਼ਰਮੈਂਟ ਜਿਹੜਾ ਹੈਗਾ ਅਸੀਂ ਠੀਕ ਨਹੀਂ ਲਿੱਤਾ। ਆਰਮਹੋਲ ਹੁਣ ਅਸੀਂ ਜਿੱਦਾਂ ਇੰਚੀ ਟੇਪ ਨੂੰ ਇੱਦਾਂ ਬਾਜ਼ੂ ਦੇ ਮੋਢੇ ਤੇ ਰੱਖ ਕੇ ਫਿਰ ਦੁਬਾਰਾ ਅਸੀਂ ਇਸ ਤਰ੍ਹਾਂ ਘੁਮਾ ਕੇ ਲੈਂਦੇ ਹਾਂ, ਮੇਜ਼ਰਮੈਂਟ ਲੈਂਦੇ ਹਾਂ, ਤੇ ਹੋ ਸਕਦਾ ਠੀਕ ਲਈ ਜਾਵੇ, ਹੋ ਸਕਦਾ ਗਲਤੀ ਹੋਵੇ, ਤੇ ਬੜੇ ਬੜੇ ਪ੍ਰੋਫੈਸ਼ਨਲ ਟੇਲਰਸ ਵੀ ਗਲਤੀ ਖਾ ਜਾਂਦੇ ਨੇ। ਇਸ ਕਰਕੇ ਮੇਜ਼ਰਮੈਂਟ ਦਾ ਫਾਰਮੂਲਾ ਹੀ ਲਾਣਾ ਬੈਟਰ ਹੈਗਾ ਆ। ਤੇ ਆਰਮਹੋਲ ਮੇਜ਼ਰ ਕਰਨ ਵਾਸਤੇ ਕੀ ਫਾਰਮੂਲਾ ਅਸੀਂ ਲਗਾਵਾਂਗੇ, ਉਹ ਹੈਗਾ ਚੈਸਟ ਡਿਵਾਈਡਡ ਬਾਈ 6, 6 ਦੇ ਨਾਲ ਅਸੀਂ ਡਿਵਾਈਡ ਕਰਾਂਗੇ। ਹੁਣ ਜਿਹਦਾ ਚੈਸਟ ਹੋਇਆ 40 ਇੰਚ, 40 ਇੰਚ ਨੂੰ 6 ਦੇ ਨਾਲ ਅਗਰ ਅਸੀਂ ਡਿਵਾਈਡ ਕੀਤਾ ਤਾਂ ਉਹ ਆ ਗਿਆ 6.66 ਆ ਗਿਆ। ਤੇ ਵਿੱਚ ਥੋੜ੍ਹੇ ਜਿੰਨੀ ਹੋਰ ਨਮੀ ਰੱਖਣ ਵਾਸਤੇ ਅੱਧਾ ਕੁ ਇੰਚ ਹੋਰ ਰੱਖਿਆ ਸੀ ਨਮੀ, ਤਾਂ ਉਹ ਬਣ ਗਿਆ 7 ਇੰਚ ਬਣ ਗਿਆ। ਤੇ ਹੁਣ ਫਿਰ ਅਸੀਂ 7 ਇੰਚ ਦਾ ਜਿਹੜਾ ਹੈਗਾ ਆ ਇੱਥੋਂ ਆ ਜਿਹੜਾ ਸ਼ੋਲਡਰ ਡ੍ਰੌਪ ਆ ਜਾਂਦਾ, ਇੱਥੋਂ ਲੈ ਕੇ ਇੱਥੇ ਤੱਕ ਸਿੱਧੀ ਲਾਈਨ ਲਗਾਵਾਂਗੇ। ਇਹ ਹੋਣੀ ਚਾਹੀਦੀ ਹੈ 7 ਇੰਚ ਦੀ। ਇੱਥੋਂ ਉੱਪਰੋਂ ਵਾਲੀ ਲਾਈਨ ਤੇ ਨਹੀਂ, ਇੱਥੋਂ ਵਾਲੀ ਲਾਈਨ ਤੇ। ਇਹ ਹੈਗਾ A B, A B 7 inch ਹੋਣੇ ਚਾਹੀਦੇ ਆ। ਤੇ ਇਸ ਤਰ੍ਹਾਂ ਅਸੀਂ ਜਿਹੜਾ ਹੈਗਾ ਆ ਮੇਜ਼ਰ ਕਰਾਂਗੇ। ਅਗਰ ਅਸੀਂ ਇੰਨਾ ਵੀ ਨਹੀਂ ਦਿਮਾਗ ਲਗਾਉਣਾ ਬਿਲਕੁਲ ਹੀ, ਅਸੀਂ ਜਿਹੜਾ ਹੈਗਾ ਆ ਇੱਕਦਮ ਵੀ ਆਨਸਰ ਵੀ ਹੱਲ ਵੀ ਹੋਵੇ ਔਰ ਗਲਤ ਵੀ ਨਾ ਹੋਵੇ, ਫਿਰ ਉਹਦੇ ਵਾਸਤੇ ਅਸੀਂ ਕੀ ਕਰਾਂਗੇ, ਜਿੰਨਾ ਅਸੀਂ ਸ਼ੋਲਡਰ ਦਾ ਮੇਜ਼ਰਮੈਂਟ ਲਿਆ, 7 ਇੰਚ ਲਿਆ ਤੇ 7 ਇੰਚ ਹੀ ਅਸੀਂ ਰੱਖਾਂਗੇ। ਇੱਥੋਂ ਲੈ ਕੇ ਇੱਥੇ ਤੱਕ 7 ਇੰਚ ਰੱਖਾਂਗੇ ਮੇਜ਼ਰਮੈਂਟ। ਸਿੱਧਾ ਹਿਸਾਬ, ਕੋਈ ਸੋਚਣ ਦੀ ਲੋੜ ਨਹੀਂ ਹੈਗੀ। ਜਿੰਨਾ ਇੱਥੇ 7 ਇੰਚ ਸ਼ੋਲਡਰ, ਇੰਨਾ ਹੀ ਇੱਥੋਂ ਲੈ ਕੇ ਇੱਥੇ ਤੱਕ 7 ਇੰਚ ਸ਼ੋਲਡਰ, ਇਸ ਤਰ੍ਹਾਂ ਹਿਸਾਬ ਲਾਵਾਂਗੇ। ਅਗਰ 7.5 ਇੰਚ ਹੈਗਾ ਫਿਰ ਇੱਥੋਂ ਲੈ ਕੇ ਇੱਥੇ ਤੱਕ 7.5 ਇੰਚ ਤੇ ਇੱਥੋਂ ਲੈ ਕੇ ਇੱਥੇ ਤੱਕ 7.5 ਇੰਚ ਅਸੀਂ ਲਗਾਵਾਂਗੇ, ਕਿਉਂਕਿ ਅਗਰ ਕੋਈ ਭਾਰੀ ਸਾਈਜ਼ ਹੈਗਾ ਤੇ ਜ਼ਿਆਦਾ ਤੋਂ ਜ਼ਿਆਦਾ ਅਸੀਂ ਜਿਹੜਾ ਹੈਗਾ 8 ਇੰਚ ਰੱਖਾਂਗੇ। ਜੇ ਕਿੰਨਾ ਵੀ ਹੈਵੀ ਸਾਈਜ਼ ਹੋਵੇ, 42, 45, 46, ਕਿੰਨਾ ਵੀ ਸਾਈਜ਼ ਹੋਵੇ, ਇਹ ਨਹੀਂ ਵੀ ਅਸੀਂ ਵਧਾਈ ਜਾਵਾਂਗੇ, ਫਿਰ 8 ਇੰਚ ਤੋਂ ਵੱਧ ਅਸੀਂ ਰੱਖਣਾ ਹੀ ਨਹੀਂ ਹੈਗਾ। ਫਿਰ ਇਸ ਕਰਕੇ ਇਹਦੀ ਵੀ ਲਿਮਿਟ ਬਣ ਜਾਂਦੀ ਹੈਗੀ ਆ। 6.5 ਇੰਚ ਤੋਂ ਲੈ ਕੇ ਸਭ ਤੋਂ ਪਹਿਲਾਂ ਜਿਹੜਾ ਹੈਗਾ 6.5 ਇੰਚ, ਸਮਾਲ ਸਾਈਜ਼ ਹੋ ਜਾਂਦਾ 6.5 ਇੰਚ, ਮੀਡੀਅਮ ਸਾਈਜ਼ ਹੋ ਗਿਆ 7 ਇੰਚ, ਫਿਰ ਆ ਗਿਆ 7.5 ਇੰਚ। ਇਹ ਤਿੰਨ ਸਾਈਜ਼ਾਂ ਦੇ ਵਿੱਚ ਹੀ ਜਿਹੜਾ ਹੈਗਾ ਆ ਰਹੇਗਾ ਆਰਮਹੋਲ ਜਿਹੜਾ ਰਹੇਗਾ। ਇਸ ਤੋਂ ਵੱਧ ਰੱਖਣਾ ਵੀ ਨਹੀਂ ਔਰ ਰੱਖੀਦਾ ਵੀ ਨਹੀਂ ਹੈਗਾ। 8 ਇੰਚ ਤਾਂ ਮੈਕਸਿਮਮ ਲਿਮਿਟ ਹੈਗੀ, ਕੋਈ ਬਹੁਤ ਹੀ ਭਾਰੀ ਇਨਸਾਨ ਹੈਗਾ ਆ, ਉਹਦੇ ਵਾਸਤੇ ਅਗਰ ਅਸੀਂ ਗਾਰਮੈਂਟ ਬਣਾ ਰਹੇ ਹਾਂ ਤੇ 8 ਇੰਚ ਰੱਖ ਦਿਆਂਗੇ, ਉਹ ਵੀ 45 46 ਅਗਰ ਚੈਸਟ ਸਾਈਜ਼ ਹੋਏਗੀ ਜਾਂ ਉਸ ਤੋਂ ਵੀ ਜ਼ਿਆਦਾ ਹੋਏਗੀ ਤਾਂ। ਇਹ ਨਹੀਂ ਵੀ ਹੁਣ ਚੈਸਟ ਸਾਈਜ਼ ਵਧੀ ਜਾ ਰਹੀ ਆ ਤੇ ਅਸੀਂ ਇਸ ਲਾਈਨ ਨੂੰ ਥੱਲੇ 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 ਲੈ ਹੀ ਜਾਵਾਂਗੇ, 7, 8, 9, 10 ਕਰ ਦਾਂਗੇ, ਇਸ ਤਰ੍ਹਾਂ ਨਹੀਂ। ਇਹਦੀ ਵੀ ਲਿਮਿਟ ਹੈਗੀ ਆ 6.5, 7, 7.5, ਬਸ ਇਹ ਤਿੰਨ ਯਾਦ ਰੱਖਣੀ ਆ। ਇਹਦੇ ਨਾਲ ਕਦੀ ਵੀ ਜਿਹੜਾ ਹੈਗਾ ਆ ਆਰਮਹੋਲ ਗਲਤ ਨਹੀਂ ਹੋਏਗਾ। ਫਿਰ ਉਸ ਤੋਂ ਬਾਅਦ ਆ ਜਾਂਦਾ ਹੈਗਾ ਆ cross front measurement. Cross front measurement ਵਾਸਤੇ ਆਹ ਦੇਖੋ, ਇਸ ਤਰ੍ਹਾਂ ਇਹ ਅਸੀਂ ਹੱਲ ਕੱਢ ਲਿਆ ਦਾ, ਹੁਣ ਆਹ ਦਾ ਰਹਿ ਗਿਆ। ਇੱਥੋਂ ਲੈ ਕੇ ਕ੍ਰਾਸ ਫਰੰਟ ਮੇਜਰਮੈਂਟ, ਅਗਰ ਸ਼ੋਲਡਰ ਹੁੰਦਾ ਆ 7 ਇੰਚ ਦਾ, ਕ੍ਰਾਸ ਫਰੰਟ ਹਮੇਸ਼ਾ ਅੱਧਾ ਇੰਚ ਘੱਟ ਰਹੇਗਾ, ਇਹ ਹੋਏਗਾ 6.5 ਇੰਚ। ਜਿੱਥੇ 6.5 ਇੰਚ ਆ ਰਿਹਾ ਹੈਗਾ ਆ, ਉੱਥੇ ਸਿੱਧੀ ਲਾਈਨ ਲਗਾ ਦੇਣੀ ਨੀਚੇ ਤੱਕ। 6.5 ਇੰਚ ਲਾਈਨ ਲਗਾ ਕੇ ਤੇ ਇੱਥੇ 1 ਇੰਚ ਦਾ ਮਾਰਜਿਨ ਰੱਖਣਾ ਹੈਗਾ, ਜ਼ਿਆਦਾ ਵੀ ਨਹੀਂ, 1 ਇੰਚ ਦਾ ਖਾਲੀ। ਇੱਦਾਂ ਕਰਕੇ ਫਿਰ ਇਸ ਦੇ ਨਾਲ ਫ੍ਰੈਂਚ ਕਰਵ ਦੇ ਨਾਲ ਅਸੀਂ ਇਸ ਤਰ੍ਹਾਂ ਕਰਕੇ ਤੇ ਕਰਵ ਦੇ ਦਿਆਂਗੇ ਇੱਥੇ, ਇਸ ਤਰ੍ਹਾਂ ਕਰਕੇ ਆਰਮਹੋਲ ਦੇ ਵਿੱਚ ਇਸ ਤਰ੍ਹਾਂ ਕਰਵ ਦੇ ਦਿਆਂਗੇ। ਸਮਝ ਆ ਗਈ? 7 ਇੰਚ ਸ਼ੋਲਡਰ ਹੈਗਾ, cross front measurement. Cross front measurement ਬਹੁਤ ਇੰਪੋਰਟੈਂਟ ਹੈਗੀ ਆ। ਅਗਰ ਅਸੀਂ ਕ੍ਰਾਸ ਫਰੰਟ ਮੇਜਰਮੈਂਟ ਜ਼ਿਆਦਾ ਰੱਖੀ ਆ, ਸ਼ੋਲਡਰ ਮੇਜਰਮੈਂਟ ਵੀ ਜ਼ਿਆਦਾ ਰੱਖ ਲਈ, ਕ੍ਰਾਸ ਫਰੰਟ ਮੇਜਰਮੈਂਟ ਵੀ ਜ਼ਿਆਦਾ ਰੱਖ ਲਈ, ਤੇ ਬਿਲਕੁਲ ਨੈਚੁਰਲੀ ਹੈਗਾ ਕਿ ਜਿਹੜਾ ਆਰਮਹੋਲ ਦੇ ਵਿੱਚ ਝੋਲ ਆਏਗਾ ਹੀ ਆਏਗਾ। ਸਾਰਾ ਡਿਪੈਂਡ ਕਰਦਾ, ਜਿੰਨਾ ਵੀ ਝੋਲ ਹੈਗਾ ਆ ਡਿਪੈਂਡ ਕਰਦਾ ਕ੍ਰਾਸ ਫਰੰਟ ਮੇਜਰਮੈਂਟ। ਸੋ ਇਸ ਕਰਕੇ ਇਹ ਮੇਜਰਮੈਂਟ ਲੈਣਾ ਬਹੁਤ ਜ਼ਰੂਰੀ ਹੁੰਦਾ। ਇਹ ਡਿਪੈਂਡ ਕਰਦੀ ਹੈ ਸ਼ੋਲਡਰ ਮੇਜਰਮੈਂਟ ਤੇ। ਅਗਰ ਅਸੀਂ ਸ਼ੋਲਡਰ ਮੇਜਰਮੈਂਟ ਸਹੀ ਲਿਆ ਤੇ ਕ੍ਰਾਸ ਫਰੰਟ ਮੇਜਰਮੈਂਟ ਆਟੋਮੈਟਿਕਲੀ ਸਹੀ ਆ ਜਾਊ, ਕਿਉਂਕਿ ਅਸੀਂ ਸਿਰਫ ਅੱਧਾ ਇੰਚ ਹੀ ਘੱਟ ਕਰਨਾ ਹੁੰਦਾ ਹੈ ਕ੍ਰਾਸ ਫਰੰਟ ਮੇਜਰਮੈਂਟ। ਇਹ ਹੋ ਗਿਆ 6.5 ਇੰਚ, ਸ਼ੋਲਡਰ ਹੋ ਗਿਆ 7 ਇੰਚ।
ਤੇ ਫਿਰ ਅਸੀਂ ਇਸ ਤਰ੍ਹਾਂ ਸਰਕਲ ਬਣਾ ਦੇਣਾ। ਕਦੀ ਵੀ ਜਿਹੜਾ ਹੈਗਾ ਆਰਮਹੋਲ ਬਣਾਉਣ ਵਾਸਤੇ ਇਸ ਤਰ੍ਹਾਂ ਡੂੰਘਾ ਕਰਵ ਨਹੀਂ ਬਣਾਈਦਾ। ਜਿੰਨਾ ਅਸੀਂ ਡੂੰਘਾ ਕਰਵ ਬਣਾਵਾਂਗੇ, ਉਨਾ ਹੀ ਝੋਲ ਪਾਊਗਾ। ਉਹ ਕੋਸ਼ਿਸ਼ ਕਰਨੀ ਚਾਹੀਦੀ ਕਿ ਇੱਥੇ ਝੋਲ ਨਾ ਪਿਆ ਜਾਵੇ। ਵੈਸੇ ਵੀ ਚਾਹੇ ਅਸੀਂ ਕੋਈ ਵੀ ਆਰਮਹੋਲ ਜਿਹੜਾ ਹੈ, ਅਗਰ ਤਾਂ ਲੂਜ਼ ਗਾਰਮੈਂਟ ਬਣਾ ਰਹੇ ਹਾਂ ਫਿਰ ਤਾਂ ਚੱਲ ਜਾਂਦਾ। ਅਗਰ ਅਸੀਂ ਸੈਮੀ ਫਿਟ ਗਾਰਮੈਂਟ ਬਣਾ ਰਹੇ ਹਾਂ ਜਿਹਦੇ ਵਿੱਚ ਡਾਟ ਪੈਣਾ ਹੈਗਾ ਆ, ਉਹਦੇ ਵਾਸਤੇ ਫਿਰ ਬਹੁਤ ਜ਼ਰੂਰੀ ਹੋ ਜਾਂਦਾ ਆਰਮਹੋਲ ਦੇ ਵਿੱਚ ਵੀ ਡਾਟ ਪਾਉਣਾ, ਕਿਉਂਕਿ ਇੱਥੇ ਚਾਹੇ ਅਸੀਂ ਚਾਹੀਏ ਚਾਹੇ ਅਸੀਂ ਨਾ ਚਾਹੀਏ, ਇੱਥੇ ਫਾਲਤੂ ਕੱਪੜਾ ਰਹਿੰਦਾ ਹੀ ਰਹਿੰਦਾ। 1 ਸੈਂਟੀਮੀਟਰ ਦਾ ਕੱਪੜਾ ਹੁੰਦਾ ਹੀ ਹੁੰਦਾ ਹੈਗਾ। ਤੇ ਇਸ 1 ਸੈਂਟੀਮੀਟਰ ਦੇ ਕੱਪੜੇ ਨੂੰ ਅਸੀਂ ਇੱਥੇ ਬਸਟ ਪੁਆਇੰਟ ਤੱਕ ਇੱਕ ਡਾਟ ਬਣਾਵਾਂਗੇ। ਉਹ ਡਾਟ ਪਾਉਣ ਦੇ ਨਾਲ ਫਿਟਿੰਗ ਜਿਹੜੀ ਹੈਗੀ ਜ਼ਿਆਦਾ ਅੱਛੀ ਆ ਜਾਂਦੀ ਹੈ। ਅਗਰ ਲੂਜ਼ ਗਾਰਮੈਂਟ ਬਣਾ ਰਹੇ ਹਾਂ ਫਿਰ ਕੋਈ ਡਰ ਨਹੀਂ, ਅਗਰ ਅਸੀਂ ਸੈਮੀ ਫਿਟ ਗਾਰਮੈਂਟ ਬਣਾ ਰਹੇ ਹਾਂ ਫਿਰ ਸਾਨੂੰ ਡਾਟ ਪਾਉਣਾ ਚਾਹੀਦਾ। ਫਿਰ ਇੱਥੇ ਅਸੀਂ ਆਰਮਹੋਲ ਦੇ ਵਿੱਚ 1 ਸੈਂਟੀਮੀਟਰ, ਇੰਚ ਨਹੀਂ ਸੈਂਟੀਮੀਟਰ ਜਾਂ ਅੱਧਾ ਇੰਚ ਮੰਨ ਲਓ ਤੁਸੀਂ, ਅੱਧੇ ਇੰਚ ਦਾ ਡਾਟ ਜਿਹੜਾ ਹੈਗਾ ਇੱਥੇ ਆਰਮਹੋਲ ਦੇ ਵਿੱਚ ਪਏਗਾ ਹੀ ਪਏਗਾ, ਜਿਹੜਾ ਇੱਥੇ ਬਸਟ ਪੁਆਇੰਟ ਤੱਕ ਕਨੈਕਟ ਹੋਏਗਾ ਅੱਛੀ ਫਿਟਿੰਗ ਦੇਣ ਵਾਸਤੇ। ਤੇ ਦੂਸਰਾ ਪੁਆਇੰਟ ਵੀ ਸਮਝ ਆ ਗਿਆ ਹੋਏਗਾ। ਤੇ ਤੀਸਰਾ ਪੁਆਇੰਟ ਜਿਹੜਾ ਹੈਗਾ ਆ ਸ਼ੋਲਡਰ ਮੇਜਰਮੈਂਟ ਦਾ, ਸਭ ਤੋਂ ਜਿਹੜਾ ਹੈਗਾ ਸ਼ੋਲਡਰ ਮੇਜਰਮੈਂਟ ਜ਼ਰੂਰੀ ਹੈਗਾ। ਅਗਰ ਸ਼ੋਲਡਰ ਮੇਜਰਮੈਂਟ ਨਹੀਂ ਲਿਆ ਠੀਕ ਤਾਂ ਫਿਰ ਸਾਰੇ ਆਪ ਨੰਬਰ 2, ਨੰਬਰ ਤੀਸਰਾ ਪੁਆਇੰਟ ਸਾਰੇ ਗਲਤ ਹੋ ਜਾਣਗੇ, ਕਿਉਂਕਿ ਸ਼ੋਲਡਰ ਮੇਜਰਮੈਂਟ ਹੀ ਅਸੀਂ ਠੀਕ ਨਹੀਂ ਲਿਆ। ਸ਼ੋਲਡਰ ਮੇਜਰਮੈਂਟ ਕਿਸ ਤਰ੍ਹਾਂ ਲੈਣਾ ਚਾਹੀਦਾ? ਸ਼ੋਲਡਰ ਮੇਜਰਮੈਂਟ ਇੱਕ ਸ਼ੋਲਡਰ ਪੁਆਇੰਟ ਤੋਂ ਲੈ ਕੇ ਦੂਸਰੇ ਸ਼ੋਲਡਰ ਪੁਆਇੰਟ ਤੱਕ ਜਿਹੜਾ ਹੈਗਾ ਆ, ਇਹ ਹੁੰਦਾ ਹੈ ਸ਼ੋਲਡਰ ਮੇਜਰਮੈਂਟ। ਫੋਰ ਐਗਜ਼ਾਮਪਲ, ਇੱਥੋਂ ਮੋਢੇ ਤੋਂ ਲੈ ਕੇ ਮੈਂ ਤੁਹਾਨੂੰ ਡਰੈਸ ਫਾਰਮ ਤੇ ਦਿਖਾਨਾ, ਇੱਥੇ ਤੱਕ ਇਸ ਸ਼ੋਲਡਰ ਪੁਆਇੰਟ ਤੋਂ ਲੈ ਕੇ ਇਸ ਸ਼ੋਲਡਰ ਪੁਆਇੰਟ ਤੱਕ, ਇੱਥੇ ਤੁਸੀਂ ਦੇਖੋ ਕਿ ਤੁਹਾਨੂੰ ਹੱਡੀ ਫੀਲ ਹੋਏਗੀ। ਅਗਰ ਤੁਹਾਨੂੰ ਹੱਡੀ ਨਹੀਂ ਫੀਲ ਹੋ ਰਹੀ, ਹੁਣ ਮੈਨੂੰ ਤਾਂ ਹੱਡੀ ਫੀਲ ਹੋ ਰਹੀ ਹੈ ਇੱਥੇ ਜਿੱਥੇ ਆਰਮ, ਜਿੱਥੋਂ ਮੋਢਾ ਸਟਾਰਟ ਹੋ ਰਿਹਾ, ਇੱਥੋਂ ਲੈ ਕੇ ਨਹੀਂ ਹੋ ਰਹੀ। ਹੁਣ ਮੈਨੂੰ ਤਾਂ ਹੱਡੀ ਫੀਲ ਹੋ ਰਹੀ ਹੈ। ਅਗਰ ਸਪੋਜ਼ਿੰਗ ਕੋਈ ਭਾਰੀ ਇਨਸਾਨ ਹੈਗਾ, ਹੱਡੀ ਨਹੀਂ ਫੀਲ ਹੋ ਰਹੀ, ਫਿਰ ਇਹ ਜਿਹੜਾ ਆਰਮਹੋਲ ਦਾ ਗੱਡਾ ਹੈਗਾ ਆ, ਇੱਥੋਂ ਫੀਲ ਕਰਨਾ, ਬਿਲਕੁਲ ਐਂਡ ਤੇ ਤੱਕ ਨਹੀਂ ਮੇਜਰਮੈਂਟ ਲੈਣੀ, ਬਿਲਕੁਲ ਇੱਥੇ ਥੋੜ੍ਹਾ ਜਿਹਾ 2 ਉਂਗਲਾਂ ਅੰਦਰ ਇੱਥੋਂ ਲੈ ਕੇ ਤੇ ਦੂਸਰੇ ਪਾਸੇ ਤੱਕ ਮੇਜਰ ਕਰਾਂਗੇ ਅਸੀਂ, ਉਹ ਹੋਏਗੀ ਸਾਡੀ ਐਗਜ਼ੈਕਟ ਸ਼ੋਲਡਰ ਮੇਜਰਮੈਂਟ। ਤੇ ਸ਼ੋਲਡਰ ਮੇਜਰਮੈਂਟ ਜ਼ਿਆਦਾ ਢਿੱਲੀ ਵੀ ਨਹੀਂ ਹੋਣੀ ਚਾਹੀਦੀ ਤੇ ਜ਼ਿਆਦਾ ਟਾਈਟ ਵੀ ਨਹੀਂ ਹੋਣੀ ਚਾਹੀਦੀ, ਮਤਲਬ ਘੱਟ ਵੀ ਨਹੀਂ ਹੋਣੀ ਚਾਹੀਦੀ। ਤੇ ਬਿਲਕੁਲ ਠੀਕ ਠੀਕ ਅਗਰ ਸ਼ੋਲਡਰ ਅਸੀਂ ਮੇਜਰਮੈਂਟ ਲਈ ਹੈਗੀ ਆ ਤੇ ਸਾਰੇ ਪੁਆਇੰਟਸ ਜਿਹੜੇ ਹੈਗੇ ਆਟੋਮੈਟਿਕਲੀ ਠੀਕ ਆਉਣਗੇ। ਤੇ ਸ਼ੋਲਡਰ ਮੇਜਰਮੈਂਟ ਜਿਹੜਾ ਤੁਹਾਡਾ ਬੈਸਟ ਫਿਟ ਗਾਰਮੈਂਟ ਹੈਗਾ, ਜਿਹੜਾ ਤੁਸੀਂ ਆਲਰੇਡੀ ਪਾ ਰਹੇ ਹੈਗੇ ਹੋ ਜਾਂ ਤੁਹਾਡਾ ਕਲਾਇੰਟ ਜਿਹੜਾ ਹੈਗਾ ਜਿਹੜਾ ਗਾਰਮੈਂਟ ਪਾ ਰਿਹਾ ਹੈਗਾ, ਉੱਥੋਂ ਵੀ ਅਸੀਂ ਅੰਦਾਜ਼ਾ ਲੈ ਸਕਦੇ ਹੈਗੇ ਕਿ ਸ਼ੋਲਡਰ ਦਾ ਮੇਜਰਮੈਂਟ ਕੀ ਹੈਗਾ। ਕਿਉਂਕਿ ਸ਼ੁਰੂ ਸ਼ੁਰੂ ਦੇ ਵਿੱਚ ਸ਼ੋਲਡਰ ਮੇਜਰਮੈਂਟ ਲੈਣਾ ਕਾਫੀ ਮਤਲਬ ਟ੍ਰਿਕੀ ਹੈਗਾ, ਮੁਸ਼ਕਲ ਤਾਂ ਨਹੀਂ ਮੈਂ ਕਹਿ ਸਕਦਾ, ਮਤਲਬ ਟ੍ਰਿਕੀ ਜਿਹਾ ਹੈਗਾ ਆ। ਹੋ ਸਕਦਾ ਠੀਕ ਲੈ ਲਓ ਤੁਸੀਂ, ਹੋ ਸਕਦਾ ਗਲਤੀ ਵੀ ਕਰ ਦਿਓ, ਕਿਉਂਕਿ ਇਹਦੇ ਵਿੱਚ ਸਾਰਾ ਡਿਪੈਂਡ ਕਰਦਾ ਸੀ ਇਸ ਹੱਡੀ ਤੋਂ ਇੱਕ ਸਾਈਡ ਤੋਂ ਲੈ ਕੇ ਦੂਸਰੇ ਪਾਸੇ ਤੱਕ ਅਸੀਂ ਮੇਜਰ ਕਰਨਾ ਹੈਗਾ ਆ। ਇੱਕ ਦੋ ਵਾਰੀ ਕਰੋਗੇ ਤੁਸੀਂ, ਗਾਰਮੈਂਟ ਬਣਾਓਗੇ ਤਾਂ ਬਿਲਕੁਲ ਸਹੀ ਜਿਹੜਾ ਹੈਗਾ ਆ ਬਣਨੇ ਸਟਾਰਟ ਹੋ ਜਾਣਗੇ। ਤੇ ਇਹ ਤਿੰਨ ਕਾਰਨ ਸੀਗੇ, ਇਹ ਜਿਹੜਾ ਹੈਗਾ ਆ ਆਰਮਹੋਲ ਦੇ ਵਿੱਚ ਝੋਲ ਪੈਣ ਦੇ ਤਿੰਨ ਕਾਰਨ ਸੀਗੇ। ਤਾਂ ਇਸ ਨੂੰ ਬਣਾਉਣ ਵਾਸਤੇ ਅਗਰ ਤੁਸੀਂ ਇਸ ਤਰ੍ਹਾਂ ਵੀ ਬਣਾ ਸਕਦੇ ਹੋ, ਇੱਕ ਬਲੋਕ ਤੁਸੀਂ ਅਗਰ ਬਣਾ ਲਓ ਬੇਸਿਕ ਮੇਜਰਮੈਂਟਸ ਦਾ, ਬੇਸਿਕ ਮੇਜਰਮੈਂਟ ਮਤਲਬ ਬਸਟ ਸਾਈਜ਼ 38 ਇੰਚ, 9.5 ਇੰਚ ਹੋ ਗਿਆ ਇੱਥੋਂ ਲੈ ਕੇ ਇੱਥੇ ਤੱਕ 9.5 ਇੰਚ, ਔਰ ਉੱਪਰੋਂ ਲੈ ਕੇ ਸ਼ੋਲਡਰ ਤੋਂ ਲੈ ਕੇ ਥੱਲੇ ਤੱਕ 15 ਇੰਚ, ਔਰ ਸ਼ੋਲਡਰ ਮੇਜਰਮੈਂਟ 7 ਇੰਚ, ਇਹ ਰੱਖ ਕੇ ਅਗਰ ਅਸੀਂ ਇਸ ਤਰ੍ਹਾਂ ਇੱਕ ਬਲੋਕ ਬਣਾ ਲੈਂਦੇ ਆ ਤੇ ਕਾਫੀ ਹੱਦ ਤੱਕ, ਮਤਲਬ ਬਹੁਤ ਹੱਦ ਤੱਕ ਜਿਹੜਾ ਹੈਗਾ ਸਾਡਾ ਕੰਮ ਕੁਇਕ ਹੋ ਸਕਦਾ, ਈਜ਼ੀ ਹੋ ਸਕਦਾ, ਜਲਦੀ ਹੋ ਸਕਦਾ। ਫਿਰ ਕੀ ਹੋਏਗਾ, ਬਸ ਅਸੀਂ ਕਿਉਂਕਿ ਮੇਜਰਮੈਂਟ ਕੀ ਲਿੱਤੀ ਹੋਈ ਹੈਗੀ, ਸਾਨੂੰ ਕੋਈ ਪਰੇਸ਼ਾਨੀ ਆਏਗੀ ਨਹੀਂ, ਫਿਟਿੰਗ ਬਿਲਕੁਲ ਠੀਕ ਆਏਗੀ। ਹੁਣ ਤੁਹਾਡੇ ਕਿਸੇ ਕਲਾਇੰਟ ਦਾ ਅਗਰ ਮੇਜਰਮੈਂਟ ਹੈਗਾ ਆ 36 ਇੰਚ ਤੇ ਅੱਧਾ ਇੰਚ ਘੱਟ ਕਰ ਲਾਂਗੇ, ਇੱਥੋਂ ਅੱਧਾ ਇੰਚ ਘੱਟ ਕਰ ਲਿਆ ਤੇ ਉਹ 36 ਇੰਚ ਦਾ ਬਲੋਕ ਬਣ ਗਿਆ। ਬਾਕੀ ਸਾਰਾ ਮੇਜਰਮੈਂਟ ਸੇਮ ਹੀ ਰਹੇਗਾ, ਸਿਰਫ ਇੱਥੋਂ ਹੀ ਅਸੀਂ ਅੱਧਾ ਇੰਚ ਘੱਟ ਕਰਨਾ ਹੈਗਾ ਆ। ਅਗਰ 40 ਇੰਚ ਆ ਜਾਂਦਾ ਤੇ ਅੱਧਾ ਇੰਚ ਵਧਾ ਦਿਆਂਗੇ ਇੱਥੋਂ ਸਾਈਡ ਤੋਂ, ਅਸੀਂ 40 ਇੰਚ ਕਰ ਦੇਣਾ, ਬਾਕੀ ਸਾਰਾ ਜਿਹੜਾ ਹੈਗਾ ਆ ਸੇਮ ਰਹੇਗਾ। ਆਟੋਮੈਟਿਕਲੀ ਆਰਮਹੋਲ ਦਾ ਕਰਵ ਵੀ ਸਹੀ ਆ ਜਾਏਗਾ, ਸਾਨੂੰ ਮੇਜਰ ਕਰਨ ਦੀ ਲੋੜ ਹੀ ਨਹੀਂ। 36 ਇੰਚ ਹੈਗਾ ਤਾਂ ਅਸੀਂ ਇੱਥੋਂ ਲਵਾਂਗੇ ਮੇਜਰਮੈਂਟ, ਨੈਚੁਰਲੀ ਘੱਟ ਹੋਏਗਾ। ਫਿਰ 38 ਇੰਚ ਦਾ ਅਸੀਂ ਇੱਥੋਂ ਲਵਾਂਗੇ ਮੇਜਰਮੈਂਟ, 40 ਇੰਚ ਦਾ ਅਸੀਂ ਇੱਥੋਂ ਲਵਾਂਗੇ ਮੇਜਰਮੈਂਟ। ਪੈ ਗਿਆ ਨਾ ਫਰਕ ਆਟੋਮੈਟਿਕਲੀ, ਸਾਨੂੰ ਫਿਰ ਮੇਜਰਮੈਂਟ ਕਰਨ ਦੀ ਲੋੜ ਨਹੀਂ ਪੈਣੀ ਬਾਰ-ਬਾਰ ਜਿਹੜਾ ਹੈਗਾ। ਔਰ ਅਸੀਂ ਇੱਕ ਵਾਰੀ ਬਸ ਬਲੋਕ ਬਣਾਉਣਾ, ਇੱਕ ਮੀਡੀਅਮ ਸਾਈਜ਼ ਦਾ ਇੰਨਾ ਕੁ ਬਣਾ ਕੇ ਰੱਖ ਲਓ, ਬਹੁਤ ਫਾਇਦਾ ਹੋਏਗਾ। ਜਦੋਂ ਵੀ ਇਹ ਕੋਈ ਡਿਜ਼ਾਈਨਿੰਗ ਕਰਨੀ ਹੈ, ਕੁਝ ਕਰਨਾ ਹੈਗਾ ਆ, ਬਲੋਕ ਰੱਖਿਆ ਤੇ ਆਊਟਲਾਈਨ ਬਣਾ ਲਿੱਤੀ। ਲੈਂਥ ਆਪਣੇ ਆਪ ਜਿੰਨੀ ਵੀ ਇਨਕਰੀਜ਼ ਕਰਨੀ ਅਸੀਂ ਇੱਥੋਂ ਵੇਸਟ ਤੱਕ ਇਹ ਹੁੰਦਾ 15 ਇੰਚ ਵੇਸਟ ਤੱਕ ਹੋਏਗਾ। ਫਿਰ ਇਸ ਤੋਂ ਬਾਅਦ ਅਸੀਂ 7 ਇੰਚ ਨੀਚੇ ਜਾ ਕਰਕੇ ਹਿਪ ਲਾਈਨ ਬਣਾ ਸਕਦੇ ਹਾਂ ਤੇ ਜਿੰਨਾ ਮਰਜ਼ੀ ਐਕਸਟੈਂਡ ਕਰਦੇ ਜਾਈਏ। ਤੇ ਕਨਵੀਨੀਅੰਸ ਰੱਖਣ ਵਾਸਤੇ ਅਸੀਂ ਬਸ ਇੰਨਾ ਹੀ ਬਲੋਕ ਰੱਖਦੇ ਹੈਗੇ ਹਾਂ ਬਣਾ ਕੇ। ਤੇ ਮੈਨੂੰ ਤਾਂ ਬਹੁਤ ਜਿਹੜਾ ਹੈਗਾ ਇਹਦਾ ਫਾਇਦਾ ਆਉਂਦਾ ਹੈਗਾ ਆ ਡਰਾਫਟਿੰਗ ਕਰਨ ਵੇਲੇ। ਅਗਰ ਤੁਸੀਂ ਵੀ ਬਣਾ ਕੇ ਰੱਖ ਲਓ ਤਾਂ ਤੁਹਾਨੂੰ ਵੀ ਫਾਇਦਾ ਹੋਏਗਾ। ਅਗਰ ਤੁਹਾਡੀ ਡਰਾਫਟਿੰਗ ਅਗਰ ਤੁਸੀਂ ਇੱਕ ਵਾਰੀ ਮਤਲਬ ਅਗਰ ਤੁਹਾਨੂੰ ਸਮਝ ਮਤਲਬ ਕਿ ਪਤਾ ਲੱਗ ਗਿਆ ਨਾ ਤੁਹਾਨੂੰ ਰੂਲਸ ਦਾ, ਔਰ ਰੂਲਸ ਕੀ ਹੈਗੇ ਨੇ, ਸਿਰਫ ਦੇਖੋ ਡਰਾਫਟਿੰਗ ਦੇ ਵਿੱਚ 6 ਲਾਈਨਾਂ ਹੈਗੀਆਂ, 1, 2, 3, 4, 5, 6। ਹੁਣ 6 ਲਾਈਨਾਂ ਦੇ ਵਿੱਚੋਂ ਕਿਹੜੀ ਲਾਈਨ ਸਮਝ ਨਹੀਂ ਆਈ, ਤੁਸੀਂ ਉਹ ਪੁਆਇੰਟ ਆਊਟ ਕਰਕੇ ਮੈਨੂੰ ਕਮੈਂਟ ਬਾਕਸ ਵਿੱਚ ਲਿਖ ਸਕਦੇ ਹੋ। ਕੋਈ ਵੀ ਲਾਈਨ ਜਿਹੜੀ ਹੈਗੀ ਆ, ਇੱਕ ਵਾਰੀ ਦੇਖੋਗੇ, ਦੋ ਵਾਰੀ ਦੇਖੋਗੇ, ਸਮਝ ਆ ਜਾਏਗੀ ਕਿਸ ਤਰ੍ਹਾਂ ਲਗਾਉਣੀ ਹੈ। ਕਿਉਂਕਿ ਦੁਨੀਆ ਦੇ ਵਿੱਚ ਗਾਰਮੈਂਟਸ ਤਿੰਨ ਤਰ੍ਹਾਂ ਦੇ ਹੈਗੇ, ਜਾਂ ਤਾਂ ਟਾਈਟ ਗਾਰਮੈਂਟਸ ਹੈਗੇ ਆ, ਬਿਲਕੁਲ ਜੋ ਬਾਡੀ ਮੇਜਰਮੈਂਟ ਹੈਗਾ ਉਹਦੇ ਹਿਸਾਬ ਨਾਲ ਹੀ ਅਸੀਂ ਗਾਰਮੈਂਟ ਬਣਾ ਲੈਣਾ ਹੈਗਾ। ਫਿਰ ਦੂਸਰਾ ਆ ਜਾਂਦਾ ਸੈਮੀ ਫਿਟ। ਸੈਮੀ ਫਿਟ ਵਾਸਤੇ ਅਸੀਂ ਅੱਧਾ ਇੰਚ ਲੂਜ਼ ਰੱਖਣਾ ਹੁੰਦਾ ਗਾਰਮੈਂਟ। ਹੁਣ ਜਿੱਦਾਂ ਚੈਸਟ ਸਾਈਜ਼ ਹੈਗਾ 38 ਇੰਚ ਹੈਗਾ ਤੇ ਅਸੀਂ ਅੱਧਾ ਇੰਚ ਲੂਜ਼ ਰੱਖਿਆ ਤੇ ਚਾਰੋਂ ਪਾਸੇ ਜਿਹੜਾ ਹੈਗਾ ਆ 2 ਇੰਚ ਦਾ ਫਰਕ ਪੈ ਗਿਆ, ਪੈ ਗਿਆ ਨਾ 2 ਇੰਚ ਦਾ ਫਰਕ। 38, ਅੱਧਾ ਇੰਚ ਇੱਧਰ, ਚਾਰ ਵਾਰੀ ਅੱਧਾ ਅੱਧਾ ਇੰਚ ਹੋ ਗਿਆ ਨਾ, ਕਿਉਂਕਿ ਇਹ ਚਾਰ ਬਲੌਕਸ ਹੋ ਗਏ, ਅੱਧਾ ਫਰੰਟ, ਫਿਰ ਅੱਧਾ ਫਰੰਟ ਇਸ ਤਰਫ, ਫਿਰ ਅੱਧਾ ਬੈਕ, ਫਿਰ ਅੱਧਾ ਬੈਕ ਉੱਧਰ, ਚਾਰ ਹੋ ਗਏ। ਤੇ ਚਾਰ ਅੱਧਾ ਅੱਧਾ ਇੰਚ ਚਾਰ ਵਾਰੀ ਮਿਲਾਏ ਤੇ 2 ਇੰਚ ਹੋ ਗਏ। ਇਸ ਕਰਕੇ 2 ਇੰਚ ਦਾ ਫਰਕ ਪੈ ਜਾਂਦਾ ਹੈਗਾ ਆ ਇਸ ਬਲੋਕ ਦੇ ਨਾਲ, ਤੇ ਬਹੁਤ ਫਾਇਦਾ ਹੁੰਦਾ ਸਾਨੂੰ। ਦੁਬਾਰਾ ਦੁਬਾਰਾ ਤੋਂ ਜਿਹੜਾ ਹੈਗਾ ਸਾਨੂੰ ਡਰਾਫਟਿੰਗ ਕਰਨ ਦੇ ਨਹੀਂ ਲੋੜ ਪੈਂਦੀ। ਇੱਕੋ ਵਾਰੀ ਬਸ ਬਲੌਕ ਬਣਾਇਆ, ਫਿਰ ਆਊਟਲਾਈਨ ਬਣਾ ਦਿੱਤਾ। ਹੁਣ ਇਸ ਤਰ੍ਹਾਂ ਕਰਕੇ ਆਊਟਲਾਈਨ ਬਣਾ ਦੇਣਾ ਸੀ, ਇਸ ਤਰ੍ਹਾਂ ਕਰਕੇ ਆਊਟਲਾਈਨ ਬਣਾ ਦਿੱਤਾ। ਇਹ 38 ਇੰਚ ਦਾ ਬਣ ਗਿਆ। 38 ਇੰਚ ਦਾ ਬਣ ਗਿਆ। 40 ਇੰਚ ਦਾ ਬਣਾਉਣਾ ਤੇ ਅੱਧਾ ਇੰਚ ਹੋਰ ਵਧਾ ਦਿਆਂਗਾ। ਇੱਥੇ ਬਲੌਕ ਰੱਖਿਆ ਤੇ ਇਹਨੂੰ ਇੱਥੋਂ ਬਣਾ ਦਿੱਤਾ, ਇਹ 40 ਇੰਚ ਦਾ ਬਣ ਗਿਆ। 36 ਇੰਚ ਦਾ ਬਣਾਉਣਾ, ਅੱਧਾ ਇੰਚ ਘੱਟ ਕਰ ਦਿਆਂਗਾ, ਇਹ 36 ਇੰਚ ਦਾ ਬਣ ਜਾਏਗਾ। 36, 38, 40, ਕਿੰਨੇ ਆਰਾਮ ਦੇ ਨਾਲ ਜਿਹੜਾ ਹੈਗਾ ਆ ਸਾਰੇ ਮੇਜਰਮੈਂਟਸ ਜਿਹੜੇ ਹੈਗੇ ਨੇ ਬਣ ਜਾਂਦੇ ਨੇ। ਸਿਰਫ ਸਾਈਡ ਲਾਈਨ ਹੀ ਘੱਟ ਕਰਨੀ, ਬਾਕੀ ਤਾਂ ਸਾਰਾ ਸੇਮ ਹੀ ਰਹੇਗਾ, ਕੋਈ ਫਰਕ ਨਹੀਂ ਪੈਂਦਾ।
ਇੱਕ ਪੁਆਇੰਟ ਤਾਂ ਰਹਿ ਹੀ ਗਿਆ ਕਿ ਸ਼ੋਲਡਰ ਡ੍ਰੌਪ ਜਿਹੜਾ ਹੈਗਾ ਆ, ਇਹ ਕਿਸ ਤਰ੍ਹਾਂ ਮੇਜਰ ਕਰਨਾ ਹੁੰਦਾ ਹੈ। ਇਹ ਸਿੱਧੀ ਲਾਈਨ ਅਸੀਂ ਲਗਾਈ, ਇਹ ਹੋ ਗਈ ਸ਼ੋਲਡਰ ਦੀ ਲਾਈਨ। ਇਹ ਅਸੀਂ ਮੇਜਰਮੈਂਟ ਕਿਸ ਤਰ੍ਹਾਂ ਲੈਣਾ, ਇਹਨੂੰ ਲੈਣ ਵਾਸਤੇ ਵੀ ਜਿਹੜਾ ਹੈਗਾ ਆ ਥੋੜਾ ਜਿੰਨਾ ਐਕਸਪੀਰੀਅੰਸ ਜਾਂ ਇੱਕ ਦੋ ਵਾਰੀ ਅਗਰ ਲਵਾਂਗੇ ਅਸੀਂ ਤਾਂ ਪਤਾ ਚੱਲ ਜਾਏਗਾ ਕਿ ਕਿਸ ਤਰ੍ਹਾਂ ਲੈਣਾ ਚਾਹੀਦਾ ਮੇਜਰਮੈਂਟ। ਕਿਉਂਕਿ ਇਹ ਸ਼ੋਲਡਰ ਡ੍ਰੌਪ ਜਿਹੜਾ ਹੈਗਾ ਆ, ਕਈ ਵਾਰ ਮੈਂ ਦੇਖਿਆ ਜਦੋਂ ਪੈਟਰਨ ਬਣਾਉਂਦੇ ਨੇ ਤੇ ਕਹਿਣਗੇ ਅੱਧਾ ਇੰਚ ਸ਼ੋਲਡਰ ਡ੍ਰੌਪ ਰੱਖਣਾ, ਇੱਥੋਂ ਲਿਆ ਤੇ ਅੱਧਾ ਇੰਚ ਸ਼ੋਲਡਰ ਡ੍ਰੌਪ। ਅੱਧਾ ਇੰਚ ਕਿਸ ਤਰ੍ਹਾਂ ਸ਼ੋਲਡਰ ਡ੍ਰੌਪ ਹੋ ਸਕਦਾ ਹੈਗਾ? ਕਿਉਂਕਿ ਅਸੀਂ ਬਿਲਕੁਲ ਸਿੱਧੀ ਫੌਜੀਆਂ ਦੀ ਤਰ੍ਹਾਂ ਤਾਂ ਬੈਠਦੇ ਨਹੀਂ ਹੈਗੇ ਸਾਰਾ ਦਿਨ ਵੀ ਸਾਡੀ ਪਿੱਠ ਜਿਹੜੀ ਹੈਗੀ ਸਿੱਧੀ ਰਵੇ ਔਰ ਸ਼ੋਲਡਰ ਜਿਹੜੇ ਹੈਗੇ ਉੱਤੇ ਚੜੇ ਰਹਿਣ। ਸ਼ੋਲਡਰ ਤਾਂ ਝੁਕਣਗੇ ਹੀ ਝੁਕਣਗੇ, ਔਰ ਇਹ ਹਰ ਇਨਸਾਨ ਦੇ ਵੱਖ-ਵੱਖ ਜਿਹੜਾ ਹੈਗਾ ਆ ਸ਼ੋਲਡਰ ਗਿਰਨ ਦਾ ਮੇਜਰਮੈਂਟ ਹੁੰਦਾ। ਕਿਸੇ ਦੇ ਜ਼ਿਆਦਾ ਸ਼ੋਲਡਰ ਝੁਕਦੇ ਨੇ, ਕਿਸੇ ਦੇ ਘੱਟ ਸ਼ੋਲਡਰ ਝੁਕਦੇ ਨੇ, ਪਰ ਝੁਕਦੇ ਜ਼ਰੂਰ ਹੈਗੇ ਨੇ। ਔਰ ਇਸ ਨੂੰ ਮੇਜਰ ਕਿੱਦਾਂ ਕਰਨਾ, ਇਹ ਵੀ ਬੜਾ ਜਿਹੜਾ ਹੈਗਾ ਟ੍ਰਿਕੀ ਜਿਹਾ ਹੈਗਾ ਆ ਵੀ ਕਿਸ ਤਰ੍ਹਾਂ ਮੇਜਰ ਕਰੀਏ। ਫਿਰ ਇਸ ਕਰਕੇ ਇੱਥੇ ਵੀ ਫਾਰਮੂਲਾ ਲਗਾ ਦਿੰਦੇ ਹਾਂ ਅਸੀਂ। ਜਿਹੜਾ ਤੇ ਜ਼ਿਆਦਾ ਹੀ ਝੁਕਾਅ ਹੈਗਾ ਜਿਹਨਾਂ ਦਾ, ਉਹ ਹੋਏਗਾ 1.5 ਇੰਚ ਮੈਕਸਿਮਮ ਜਿਹੜਾ ਹੈਗਾ ਅਸੀਂ ਝੁਕਾਅ ਇਹ ਰੱਖਾਂਗੇ ਅਸੀਂ 1.5 ਇੰਚ। ਫਿਰ ਦਰਮਿਆਨਾ ਹੋ ਗਿਆ 1.25 ਇੰਚ ਔਰ ਉਸ ਤੋਂ ਘੱਟ ਹੋ ਗਿਆ 1 ਇੰਚ। ਹੁਣ 1 ਇੰਚ ਤਾਂ ਜਿਹੜਾ ਹੈਗਾ ਆ, ਇਹ ਤਾਂ ਹੋਏਗਾ ਹੀ ਹੋਏਗਾ। 1 ਇੰਚ ਉਹਨਾਂ ਲੋਕਾਂ ਲਈ ਜਿਹੜੇ ਜ਼ਿਆਦਾਤਰ ਤੇ ਜਿਹੜੇ ਪਿੱਠ ਸਿੱਧੀ ਕਰਕੇ ਬੈਠਦੇ ਨੇ। 1.25 ਇੰਚ ਹੋ ਗਿਆ ਮੈਕਸਿਮਮ। ਮੈਜੋਰਿਟੀ ਲੋਕ ਜਿਹੜਾ ਹੈਗਾ ਆ, 80% ਤੋਂ ਵੀ ਜ਼ਿਆਦਾ ਲੋਕਾਂ ਦਾ ਜਿਹੜਾ ਹੈਗਾ ਆ, ਇੱਕ 1.25 ਇੰਚ ਜਿਹੜਾ ਹੈਗਾ ਆ, 1.25 ਇੰਚ ਜਿਹੜਾ ਸ਼ੋਲਡਰ ਡ੍ਰੌਪ ਇਹ ਫਿੱਟ ਆ ਜਾਂਦਾ ਹੈਗਾ ਆ। 1.5 ਇੰਚ ਅਗਰ ਕੋਈ ਜ਼ਿਆਦਾ ਹੀ ਝੁਕਾਵ ਹੈਗਾ। ਅੱਛਾ, ਚਲੋ ਇਹ ਸਮਝ ਆ ਗਿਆ। ਹੁਣ ਅੱਧਾ ਇੰਚ ਦੀ ਅਸੀਂ ਗੱਲ ਕਰਦੇ ਹਾਂ। ਜਦੋਂ ਇਸ ਤਰ੍ਹਾਂ ਕਰਕੇ ਅੱਧਾ ਇੰਚ ਤਾਂ ਤੁਸੀਂ ਬਣਾ ਦਿੱਤਾ, ਚਲੋ ਠੀਕ ਹੈ ਅੱਧਾ ਇੰਚ, ਕਿਉਂਕਿ ਇਹ ਹੋ ਗਿਆ ਸਿਲਾਈ ਕੱਟਣਾ, ਤੁਸੀਂ ਇੱਥੋਂ ਜਿਹੜਾ ਹੈਗਾ ਫੈਬਰਿਕ ਕੱਟਦੇ ਹੈਗੇ ਹੋ, ਸਿਲਾਈ ਕਰਾਂਗੇ ਅਸੀਂ ਹੋਰ ਅੱਧਾ ਇੰਚ ਥੱਲਿਓਂ, ਤੇ ਇਹ ਹੋ ਗਿਆ ਅੱਧਾ ਇੰਚ, ਟੋਟਲ ਹੋ ਗਿਆ 1 ਇੰਚ ਬਣ ਗਿਆ, ਜਿਹੜਾ ਮੈਂ ਤੁਹਾਨੂੰ ਕਿਹਾ ਸੀ ਵੀ 1 ਇੰਚ ਵੀ ਹੋ ਸਕਦਾ ਸ਼ੋਲਡਰ ਡ੍ਰੌਪ। ਪਰ ਫਿਰ ਲਾਈਨ ਤਾਂ ਇੱਥੋਂ ਲੈ ਕੇ ਇੱਥੇ, ਫਿਰ ਨੈਕ ਲਾਈਨ ਵੀ ਘੱਟ ਹੋ ਗਈ, ਇਹ ਤਾਂ ਠੀਕ ਨਹੀਂ ਹੈਗਾ। ਇਸ ਕਰਕੇ ਅਸੀਂ ਜਿਹੜਾ ਹੈਗਾ ਆ ਅੱਧਾ ਇੰਚ ਤੇ ਘੱਟ ਕਰੋਗੇ ਤੁਸੀਂ, ਪਰ ਇਸ ਨੂੰ ਫਿਰ ਜਿਹੜੀ ਹੈਗੀ ਸਿਲਾਈ ਵਾਲੀ ਲਾਈਨ ਦਾ ਖਿਆਲ ਕਰਨਾ ਚਾਹੀਦਾ ਹੈਗਾ। ਇਹ ਸਾਰਾ ਮਤਲਬ ਮੁਸ਼ਕਲ ਨਾ ਪਵੇ, ਅਸੀਂ ਸਿੱਧੀ ਤਰ੍ਹਾਂ ਹੀ ਤੁਸੀਂ ਇਸ ਗੱਲ ਨੂੰ ਫੋਲੋ ਕਰੋ ਕਿ ਜਦੋਂ ਵੀ ਤੁਸੀਂ ਜਿਹੜਾ ਹੈਗਾ ਆ ਬਣਾਉਣਾ ਹੈਗਾ, ਸ਼ੋਲਡਰ ਡ੍ਰੌਪ ਬਣਾਉਣਾ ਹੈਗਾ ਆ, ਇੱਥੋਂ ਸਟਾਰਟ ਕਰਾਂਗੇ ਅਸੀਂ, ਕਿਉਂਕਿ ਗਰਦਨ ਤੋਂ ਲੈਣਾ ਨਾ ਅਸੀਂ ਫੈਬਰਿਕ, ਤਾਂ ਇੱਥੋਂ ਗਾਰਮੈਂਟ ਤਾਂ ਇੱਥੋਂ ਗਿਰ ਰਿਹਾ ਹੈਗਾ ਆ ਮੋਢੇ ਤੋਂ, ਤੇ ਇੱਥੋਂ ਲੈ ਕੇ ਇੱਥੇ ਤੱਕ ਇਹ ਹੋ ਗਿਆ। ਫਿਰ ਜਿਹੜੀ ਸੀਨ ਵਾਲੀ ਜਿਹੜੀ ਅਸੀਂ ਸਿਲਾਈ ਅਸੀਂ ਲਗਾਣੀ, ਉਹ ਇੱਥੋਂ ਅੱਧਾ ਇੰਚ ਉੱਪਰ ਲਵਾਂਗੇ ਅਸੀਂ।
ਇਸ ਕਰਕੇ ਜਿਹੜੀ ਹੈਗੀ ਨਾ ਫਿਟਿੰਗ ਬਹੁਤ ਅੱਛੀ ਆਏਗੀ ਅਗਰ ਤੁਸੀਂ ਇਸ ਤਰ੍ਹਾਂ ਧਿਆਨ ਰੱਖੋਗੇ। ਇਸ ਤਰ੍ਹਾਂ ਅਗਰ ਅਸੀਂ ਇਹ ਰੱਖਿਆ ਸੀ, 1.25 ਇੰਚ ਢਲਾਨ ਰੱਖੀ, ਅੱਧਾ ਇੰਚ ਅਸੀਂ ਫਿਰ ਉੱਤੇ ਜਿਹੜਾ ਹੈਗਾ ਸਿਲਾਈ ਵਾਸਤੇ ਮਾਰਜਿਨ ਰੱਖਾਂਗੇ, ਪਰ ਇਹਦੇ ਉੱਪਰ ਰੱਖਾਂਗੇ। ਹੁਣ ਇਹ ਐਗਜ਼ੈਕਟ ਹੋ ਗਿਆ ਸਾਡਾ ਸ਼ੋਲਡਰ ਦਾ ਮੇਜ਼ਰਮੈਂਟ। ਇਹ ਪੁਆਇੰਟ ਨੂੰ ਬਿਲਕੁਲ ਧਿਆਨ ਦੇ ਨਾਲ ਨੋਟ ਕਰ ਲਓ ਔਰ ਇਸ ਤਰ੍ਹਾਂ ਹੀ ਅਗਰ ਤੁਸੀਂ ਡਰਾਫਟਿੰਗ ਕਰੋਗੇ ਤੇ ਹਮੇਸ਼ਾ ਜਿਹੜਾ ਹੈਗਾ ਆ ਕਦੀ ਕੋਈ ਕੰਪਲੇਂਟ ਕਿਸੇ ਤੋਂ ਵੀ ਨਹੀਂ ਆਏਗੀ। ਹਮੇਸ਼ਾ ਜਿਹੜਾ ਹੈਗਾ ਆ ਬਾਜ਼ੂ ਦੀ ਕਟਿੰਗ ਠੀਕ ਹੋਏਗੀ, ਝੋਲ ਕਦੀ ਨਹੀਂ ਪਏਗਾ, ਅੱਛੀ ਫਿਟਿੰਗ ਹੋਏਗੀ। ਤੋ ਚਲੋ ਇੱਕ ਵਾਰੀ ਫੇਰ ਰਿਵਾਈਜ਼ ਕਰ ਲੈਂਦੇ ਸਾਰਾ। ਸਭ ਤੋਂ ਪਹਿਲਾਂ ਸ਼ੋਲਡਰ ਮੇਜ਼ਰਮੈਂਟ ਸਹੀ ਹੋਣੀ ਚਾਹੀਦੀ ਆ, ਫਿਰ ਉਸ ਤੋਂ ਬਾਅਦ ਸ਼ੋਲਡਰ ਡ੍ਰੌਪ ਸਹੀ ਹੋਣਾ ਚਾਹੀਦਾ, ਤੀਸਰਾ ਫਿਰ ਜਿਹੜਾ ਹੈਗਾ ਆਰਮਹੋਲ ਦੀ ਜਿਹੜੀ ਹੈਗੀ ਕਟਿੰਗ ਜਿਹੜੀ ਹੈਗੀ ਇਹਦੀ ਮੇਜ਼ਰਮੈਂਟ ਠੀਕ ਹੋਣੀ ਚਾਹੀਦੀ। ਇਹ ਤਿੰਨੋਂ ਚੀਜ਼ਾਂ ਅਗਰ ਅਸੀਂ ਸਹੀ ਤਰੀਕੇ ਨਾਲ ਲੈ ਲਿੱਤੀਆਂ ਤੇ ਇਹ ਝੋਲ ਕਦੀ ਨਹੀਂ ਪਏਗਾ ਆਰਮਹੋਲ ਦੇ ਵਿੱਚ, ਹਮੇਸ਼ਾ ਜਿਹੜਾ ਹੈਗਾ ਗਾਰਮੈਂਟ ਬਹੁਤ ਅੱਛਾ ਫਿਟਿੰਗ ਵਾਲਾ ਬਣੇਗਾ। ਉਮੀਦ ਹੈ ਤੁਹਾਨੂੰ ਇਹ ਸਮਝ ਆ ਗਿਆ ਹੋਵੇਗਾ ਕਿ ਸਲੀਵ ਦੇ ਵਿੱਚ ਝੋਲ ਕਿਉਂ ਪੈਂਦਾ ਹੈ ਤੇ ਇਸ ਨੂੰ ਕਿਸ ਤਰ੍ਹਾਂ ਠੀਕ ਕਰ ਸਕਦੇ ਹਾਂ। ਅਗਰ ਤੁਹਾਨੂੰ ਇਹ ਮੇਰੀ ਵੀਡੀਓ ਪਸੰਦ ਆਈ ਹੋਏ ਤਾਂ please do not forget to like and subscribe ਕਰਨਾ ਨਾ ਭੁੱਲੀਏਗਾ ਔਰ ਬੈਲ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਅੱਗੇ ਤੋਂ ਜਿਹੜੀ ਮੈਂ ਵੀਡੀਓ ਪੋਸਟ ਕਰਾਂ, ਤੁਹਾਨੂੰ ਸਭ ਤੋਂ ਪਹਿਲਾਂ ਉਹਦੀ ਇਨਫੋਰਮੇਸ਼ਨ ਪਹੁੰਚ ਜਾਏ। ਅਗਰ ਕੋਈ ਹੋਰ ਸੁਜੈਸ਼ਨ ਹੈਗੀ ਆ, ਮੈਨੂੰ ਜ਼ਰੂਰ ਤੁਸੀਂ ਦੱਸੋ ਕਮੈਂਟ ਬਾਕਸ ਦੇ ਵਿੱਚ ਔਰ ਅਗਰ ਕੋਈ ਹੋਰ ਕਿਸੇ ਚੀਜ਼ ਦੇ ਬਾਰੇ ਤੁਸੀਂ ਪੁੱਛਣਾ ਚਾਹੁੰਦੇ ਹੋ, ਆਪਣੇ ਜਵਾਬ ਸਵਾਲ ਤੁਸੀਂ ਮੈਨੂੰ ਇਸ ਚੈਨਲ ਦੇ ਰਾਹੀਂ ਆਪਣੇ ਸਾਰੇ ਜਿਹੜੇ ਹੈਗੇ ਨੇ ਕੁਐਸਚਨ ਆਨਸਰ ਦਾ ਹੱਲ ਕਰ ਸਕਦੇ ਹੋ। ਮੈਂ ਚਾਹੁੰਦਾ ਹਾਂ ਕਿ ਸਭ ਲੋਕ ਜਿਹੜਾ ਹੈਗਾ ਆਪਣੇ ਆਪ ਇੰਡੀਪੈਂਡੈਂਟਲੀ ਆਪਣਾ ਡਰਾਫਟਿੰਗ ਕਰਨ, ਕਟਿੰਗ ਕਰਨ, ਸਿਲਾਈ ਕਰਨ ਔਰ ਇੰਡੀਪੈਂਡੈਂਟ ਬਣ ਜਾਣ। Thank you so much for watching. ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ੍ਰੀ ਅਕਾਲ।